ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿਵੇਂ ਕਿ ਤੁਸੀਂ ਪਿਛਲੀ ਵੀਡੀਓ ਦੇ ਵਿੱਚ ਵੇਖਿਆ ਸੀ, ਅਸੀਂ ਇੱਕ ਮੁੱਖ ਹੋ ਕੇ ਫਰੰਟ ਫੇਸਿੰਗ ਹੋ ਕਰਕੇ ਜੋ ਹੈ ਇੱਕ ਦੋ ਇੱਕ ਦੇ ਹੱਥ ਚਲਾਏ ਤੇ ਅਸੀਂ ਇਸ ਗੱਲ ਨੂੰ ਦੱਸਣਾ ਕੀਤਾ ਕਿ ਹਾਂਜੀ, ਇਹ ਇੱਕ ਦੋ ਇੱਕ ਦੇ ਹੱਥ ਬਹੁਤ ਸੋਹਣੇ ਨੇ ਜਦ ਤੱਕ ਮੁਕਾਬਲਾ ਇੱਕ ਦੋ ਇੱਕ ਦਾ ਹੈ। ਪਰ ਕਹਾਣੀ ਉਦੋਂ ਬਦਲ ਜਾਂਦੀ ਹੈ ਜਦੋਂ ਸਿਨੈਰੀਓ ਬਦਲ ਗਿਆ, ਜਦ ਯੋਧੇ ਨੂੰ ਘੇਰਾ ਪੈ ਗਿਆ। ਤੇ ਉਸ ਮੌਕੇ ਤੇ ਜੇ ਮੈਂ ਇੱਕ ਮੁੱਖ ਹੋ ਕੇ ਹਾਲੇ ਵੀ ਹੱਥ ਚਲਾਉਣਾ ਤੇ ਅਸੀਂ ਉਹ ਦੱਸਣ ਦੀ ਕੋਸ਼ਿਸ਼ ਕਰਨੀ ਚਾਹੁੰਦੇ ਆ ਕਿ ਉਸ ਮੌਕੇ ਤੇ ਕਹਾਣੀ ਕੀ ਬਣੇਗੀ। ਅਸੀਂ ਜੋ ਹੈ ਪਹਿਲਾ ਸਿਨੈਰੀਓ ਲੈਂਦੇ ਆ, ਘੇਰਾ ਪਿਆ ਹੋਇਆ, ਤੁਸੀਂ ਦੇਖ ਸਕਦੇ ਹੋ 6 ਸਿੰਘਾਂ ਨੇ ਜੋ ਹੈ ਘੇਰ ਕੇ ਮੈਨੂੰ ਰੱਖਿਆ ਹੋਇਆ। ਹੁਣ ਇਸ ਵਿੱਚ ਜੇ ਮੈਂ ਹਾਲੇ ਵੀ ਇੱਕ ਦੋ ਇੱਕ ਦੇ ਵਾਰ ਫਰੰਟ ਫੇਸਿੰਗ ਹੋ ਕਰਕੇ ਜੇ ਮੈਂ ਵਾਰ ਚਲਾਉਣਾ ਤੇ ਕੀ ਕਹਾਣੀ ਬਣਦੀ ਆ। ਹੁਣ ਇਸ ਵੇਲੇ ਅਸੀਂ ਇਹ ਮੰਨੀਏ ਕਿ ਇਸ ਘੇਰੇ ਦੇ ਵਿੱਚ ਮੇਰੇ ਸਾਹਮਣੇ ਵੀ ਜੋ ਹੈ ਇੱਕ ਬੈਰੀ ਖੜਾ ਹੋਇਆ ਤੇ ਮੈਂ ਹੁਣ ਜਿਹੜੇ ਵਾਰ ਚਲਾਵਾਂਗਾ ਉਹਦੇ ਵੱਲ ਮੁੱਖ ਕਰਕੇ ਜੋ ਹੈ ਵਾਰ ਚਲਾਉਣੇ ਕਰੂੰਗਾ। ਆਪਾਂ ਇਸ 'ਚ ਵੇਖਦੇ ਹਾਂ ਕਿ ਕੀ ਗੱਲ ਬਣਦੀ ਹੈ। ਤੇ ਸੰਗਤ ਜੀ, ਆਪ ਜੀਆਂ ਨੇ ਵੇਖਿਆ ਮੈਂ ਘੇਰੇ ਵਿੱਚ ਹਾਂ ਤੇ ਜੇ ਮੈਂ ਕਿਸੇ ਇੱਕ ਵੱਲ ਆਪਣੀ ਥਾਂ ਤੇ ਰਹਿੰਦਿਆਂ ਹੋਇਆਂ ਜੇ ਮੈਂ ਕਿਸੇ ਇੱਕ ਵੱਲ ਜੋ ਹੈ ਵਾਰ ਕਰਦਾ, ਆਪਣੀ ਥਾਂ ਨਾ ਛੱਡਾਂ, ਤੇ ਇਸ ਘੇਰੇ ਨੇ ਤੁਸੀਂ ਦੇਖ ਸਕਦੇ ਹੋ ਮੈਨੂੰ ਕੋਈ ਰਾਹ ਨਹੀਂ ਲੱਭਾ। ਹੁਣ ਅਸੀਂ ਦੂਸਰਾ ਸਿਨੈਰੀਓ ਲੈਂਦੇ ਹਾਂ ਜਿਹਦੇ ਵਿੱਚ ਜੋ ਹੈ ਹਾਲੇ ਵੀ ਮੈਂ ਫਰੰਟ ਫੇਸਿੰਗ ਹੀ ਵਾਰ ਕਰ ਰਿਹਾ, ਪਰ ਇਹ 'ਚ ਮੈਂ ਆਪਣਾ ਪੈਂਤਰਾ ਚਾਰ ਘੂਰੇ ਦੇ ਵਿੱਚ ਜੋ ਹੈ ਤੋਰਨ ਦੀ ਕੋਸ਼ਿਸ਼ ਕਰੂੰਗਾ ਤੇ ਇਹ ਵੀ ਮੈਂ ਹਾਲੇ ਜਗ੍ਹਾ ਤੇ ਹੀ ਹਾਂ, ਜਿਵੇਂ ਕਿ ਫਰੰਟ ਫੇਸਿੰਗ ਵਾਰ ਦੇ ਵਿੱਚ ਹੁੰਦਾ। ਤੇ ਹੁਣ ਇਸ 'ਚ ਆਪਾਂ ਵੇਖਦੇ ਹਾਂ ਕਿ ਇਸ ਸਿਨੈਰੀਓ ਦੇ ਵਿੱਚ ਕੀ ਗੱਲ ਬਣਦੀ ਹੈ। ਤੇ ਸੰਗਤ ਜੀ, ਆਪ ਜੀਆਂ ਨੇ ਹੁਣ ਵੇਖਿਆ ਦੋ ਸਿਨੈਰੀਓਜ਼ ਅਸੀਂ ਪ੍ਰੈਜ਼ੈਂਟ ਕੀਤੇ। ਪਹਿਲਾਂ ਜਿਹਦੇ ਵਿੱਚ ਜੋ ਹੈ ਜਗ੍ਹਾ ਤੇ ਹੀ ਮੈਂ ਸਾਹਮਣੇ ਕਿਸੇ ਵੈਰੀ ਦੇ ਨਾਲ ਇੱਕ ਦੋ ਇੱਕ ਦੇ ਹੱਥ ਚਲਾਉਣਾ। ਦੂਸਰਾ ਸਿਨੈਰੀਓ ਜਗ੍ਹਾ ਤੇ ਹੀ ਹਾਂ, ਜਗ੍ਹਾ ਤੇ ਚਾਰ ਘੂਰਾ ਤੋਰਨ ਦੀ ਕੋਸ਼ਿਸ਼ ਕਰ ਰਿਹਾ, ਹਾਲੇ ਵੀ ਫਰੰਟ ਫੇਸਿੰਗ ਵਾਰ ਨੇ। ਤੇ ਇਹ ਦੋਨੋਂ ਸਿਨੈਰੀਓ ਦੇ ਵਿੱਚ ਜੋ ਹੈ ਘੇਰੇ ਦੇ ਵਿੱਚ ਤੁਸੀਂ ਵੇਖਿਆ ਕਿ ਇਹ ਕਤਈ ਨਹੀਂ ਚੱਲ ਸਕਦੇ, 0% ਇਫੈਕਟਿਵਨੈਸ ਹੈ। ਤੇ ਭਾਵੇਂ ਘੇਰਾ ਆ 5-6 ਸਿੰਘਾਂ ਦਾ ਹੋਵੇ ਜਾਂ ਕਿਉਂ ਨਾ 2 ਦਾ ਹੀ ਹੋਵੇ, ਇੱਕ ਜੇ ਦੋਵਾਂ ਨੇ ਵੀ ਮੈਨੂੰ ਘੇਰਿਆ ਹੋਵੇ ਤੇ ਉਹ ਦੋ ਸਿਨੈਰੀਓ ਦੇ ਵਿੱਚ ਵੀ ਦੋਨੋਂ ਜੇ ਇੱਕੋ ਟਾਈਮ ਤੇ ਮੇਰੇ ਤੇ ਹਮਲਾ ਕਰ ਦਿੰਦੇ ਆ, ਮੇਰੇ ਤੇ ਚੜ੍ਹ ਆਉਂਦੇ ਆ, ਤੇ ਬਚਣ ਦੇ ਕੋਈ ਅਸਾਰ ਨਹੀਂ ਜਦ ਤੱਕ ਮੈਂ ਦੋਨਾਂ ਨੂੰ ਟੈਕਲ ਨਾ ਕਰਾਂ। 1 to 1 combat ਸਿਰਫ 1 to 1 ਵੇਲੇ ਚੱਲ ਸਕਦਾ, ਪਰ ਜਦੋਂ ਕਹਾਣੀ ਇੱਕ ਤੋਂ ਵੱਧ ਹੋ ਗਈ ਉਸ ਮੌਕੇ ਤੇ ਜੋ ਹੈ ਪੈਂਤਰੇ ਘੇਰੇ ਦੇ ਵਰਤਣੇ, ਚਾਰ ਘੂਰਾ ਵੀ ਜੋ ਹੈ ਮਲਟੀ ਡਾਇਰੈਕਸ਼ਨਲ ਜੋ ਹੈ ਹੋ ਕੇ ਚੱਲਣ ਵਾਲਾ ਕੰਮ ਉਦੋਂ ਚਾਹੀਦਾ, ਇੱਕੋ ਹੀ ਥਾਂ ਤੇ ਚਾਰ ਘੂਰਾ ਚਲਾ ਕੇ ਵਾਰ ਕੀਤੇ ਨਹੀਂ ਜਾ ਸਕਦੇ। ਤੇ ਸੰਗਤ ਜੀ, ਹੁਣ ਆਪਾਂ ਗਾਂਹ ਵੱਧਦੇ ਹਾਂ।
ਹੁਣ ਜੋ ਹੈ ਅਸੀਂ ਘੇਰੇ ਦੇ ਹੋਰ scenarios ਲੈਣਾ ਚਾਹੁੰਦੇ ਹਾਂ, ਜੋ ਸਾਡੇ ਵਿਚਾਰਾਂ ਦੇ ਵਿੱਚ ਹੈ ਕਿ ਇਹ ਤੇ ਫਰੰਟ ਫੇਸਿੰਗ ਹੋਏ, ਪਰ ਇਸ ਤੋਂ ਇਲਾਵਾ ਵੀ ਘੇਰੇ ਦੇ ਵਿੱਚ ਜਿਹੋ ਜਿਹੇ ਵਾਰ ਗੱਤਕੇ ਪ੍ਰਦਰਸ਼ਨਾਂ ਦੇ ਵਿੱਚ ਅਸੀਂ ਦੇਖਦੇ ਹਾਂ। ਹੁਣ ਗੱਤਕਿਆਂ ਦੇ ਪ੍ਰਦਰਸ਼ਨ ਜੋ ਹੈ ਆਮ ਅਸੀਂ ਦੇਖਦੇ ਹਾਂ ਸਟੇਜ ਸ਼ੋਜ਼ ਤੇ, ਨਗਰ ਕੀਰਤਨਾਂ ਤੇ, ਤੇ ਇਹਨਾਂ ਪ੍ਰੋਗਰਾਮਾਂ ਤੇ ਜੋ ਹੈ ਗੱਤਕੇ ਅਖਾੜਿਆਂ ਦਾ ਦਾਇਰਾ ਜੋ ਹੈ ਸੀਮਿਤ ਹੁੰਦਾ, ਲਿਮਿਟਿਡ ਹੁੰਦਾ। ਲਿਮਿਟਿਡ ਹੋਣ ਕਰਕੇ ਜੋ ਹੈ ਇੱਕ ਯੋਧਾ ਜਦ ਅਖਾੜੇ ਉਤਰਦਾ ਤੇ ਉਹਨੂੰ ਇੱਕ ਦਾਇਰੇ ਵਿੱਚ, ਇੱਕ ਸੀਮਾ ਵਿੱਚ ਜੋ ਹੈ ਰਹਿ ਕਰਕੇ ਆਪਣਾ ਪ੍ਰਦਰਸ਼ਨ ਕਰਨਾ ਪੈਂਦਾ। ਜੇ ਉਹ ਘੇਰੇ ਦੇ ਜੰਗ ਦਾ ਪ੍ਰਦਰਸ਼ਨ ਕਰੇ, ਘੇਰੇ ਤੋਂ ਗਾਂਹ ਸੰਗਤ ਹੁੰਦੀ ਹੈ, ਜਾਂ ਜੇ ਸਟੇਜ ਸ਼ੋਅ ਦੀ ਗੱਲ ਕਰੀਏ ਤੇ ਘੇਰੇ ਤੋਂ ਬਾਹਰ ਸਟੇਜ ਖਤਮ ਹੋ ਜਾਂਦਾ। ਤੇ ਜੋ ਜੰਗ ਦਾ ਅਸਲ ਦ੍ਰਿਸ਼ ਹੈ ਜਾਂ ਅਸਲ ਪ੍ਰਦਰਸ਼ਨ ਹੈ, ਕਈ ਵਾਰ ਖਿਡਾਰੀ ਕਰਕੇ ਵੀ ਨਹੀਂ ਵਿਖਾ ਪਾਉਂਦਾ। ਤੇ ਇਹਨਾਂ ਕਾਰਨਾਂ ਕਰਕੇ, ਇਹ ਲਿਮਿਟੇਸ਼ਨਸ ਕਰਕੇ ਜੋ ਕੰਪਰੋਮਾਈਜ਼ ਜੋ ਹੈ ਖਿਡਾਰੀਆਂ ਨੂੰ ਕਰਨਾ ਪਿਆ ਓਵਰ ਦਾ ਟਾਈਮ, ਉਸ ਨੇ ਜੋ ਹੈ ਖਿਡਾਰੀਆਂ ਦੇ ਹੱਥਾਂ ਤੇ ਬਦਲਾਵ ਲਿਆਉਣਾ ਸ਼ੁਰੂ ਕਰਤਾ। ਜਿਵੇਂ ਕਹਿ ਲਓ ਕਿ ਫਰੀ ਸੋਟੀ ਵਿੱਚ ਜੇ ਹੱਥ ਬੈਨ ਨੇ, ਚਲਾਏ ਨਹੀਂ ਜਾ ਸਕਦੇ ਆ, ਤੇ ਆਮ ਬੱਚਾ ਫਿਰ ਮੇਬੀ ਉਸ ਨੂੰ ਪ੍ਰੈਕਟਿਸ ਨਹੀਂ ਕਰਦਾ, ਕਿਉਂ ਜਦ ਚਲਾਏ ਨਹੀਂ ਜਾ ਸਕਦੇ, ਕਿਉਂਕਿ ਸਪੋਰਟਸ ਲੈਵਲ ਚੀਜ਼ ਦਿਮਾਗ 'ਚ ਵੜੀ ਹੋਈ ਹੈ, ਚਲਾਈ ਨਹੀਂ ਜਾ ਸਕਦੇ, ਬੱਚਾ ਪ੍ਰੈਕਟਿਸ ਨਹੀਂ ਕਰ ਰਿਹਾ। ਉਸੇ ਢੰਗ ਦੇ ਨਾਲ ਜਿਹੜੀ ਚੀਜ਼ ਦਾ ਪ੍ਰਦਰਸ਼ਨ ਬੱਚਿਆਂ ਨੇ ਵੇਖਿਆ ਹੀ ਨਹੀਂ, ਤੇ ਉਹ ਗਾਂਹ ਤੋਂ ਗਾਂਹ ਬਦਲਾਵ ਜੋ ਹੈ ਉਹ ਉਹਨਾਂ ਦੇ ਮਨਾਂ ਦੇ ਅੰਦਰ ਆਉਣੇ ਸ਼ੁਰੂ ਹੋ ਗਏ। ਤੇ ਜਿਹੜੀ ਚੀਜ਼ ਵੇਖੀ ਬਸ ਉਸੇ ਦੇ ਵਿੱਚ ਜੋ ਹੈ ਇੱਕ ਬੱਚਾ ਜਦ ਉਹ ਖਿਡਾਰੀ ਸਿੱਖ ਰਿਹਾ, ਵੱਧ ਰਿਹਾ, ਉਹ ਉਹਦੇ ਵਿੱਚ ਸੀਮਿਤ ਰਹਿ ਗਿਆ। ਤੇ ਅਸੀਂ ਉਹੋ ਜਿਹੇ ਕੁਝ ਸਿਨੈਰੀਓ ਜੋ ਹੈ ਆਪ ਜੀਆਂ ਦੇ ਸਾਹਮਣੇ ਰੱਖਣਾ ਚਾਹ ਰਹੇ ਹਾਂ, ਜਿਹਦੇ ਵਿੱਚੋਂ ਹੁਣ ਇਹ ਹੈ ਕਿ ਆਮ ਜੋ ਆਪਾਂ ਦੇਖਦੇ ਹਾਂ ਘੇਰਾ ਪਿਆ ਹੋਇਆ, ਘੇਰੇ ਦੇ ਵਿੱਚ ਜੇ ਮੈਂ ਚੱਕਰੀ ਕੱਢਾਂ ਤੇ ਅਸੀਂ ਇਹ ਵੇਖੀਏ ਕਿ ਚੱਕਰੀ ਵੇਲੇ ਕੀ ਗੱਲ ਬਣਦੀ ਹੈ। ਹੁਣ ਇਹ ਆਮ ਤੌਰ ਤੇ ਜੋ ਹੈ ਆਹ ਚੱਕਰੀ ਜੋ ਹੈ ਖਿਡਾਰੀ ਚੱਕਦੇ ਨੇ, ਹੱਥ ਸ਼ਸਤਰ ਪਿੱਛੇ ਚਲ ਗਿਆ ਤੇ ਸਰੀਰ ਸਾਰਾ ਗਾਂਹ ਲੈ ਕੇ ਜੋ ਆਪਾਂ ਘੇਰੇ ਵੱਲ ਵਧਦੇ ਹਾਂ, ਤੇ ਜੇ ਅਸਲ ਜੰਗ ਜਦ ਲੱਗਾ ਹੋਵੇ, ਇਹਨਾਂ ਨੇ ਸ਼ਸਤਰਾਂ ਦੇ ਵਿੱਚ ਮੈਨੂੰ ਪਿਰੋ ਦੇਣਾ। ਤੇ ਇਸ ਢੰਗ ਦੀ ਚੱਕਰੀ ਜੋ ਹੈ ਘੇਰੇ ਦੇ ਵਿੱਚ ਨਹੀਂ ਵਰਤੀ ਜਾ ਸਕਦੀ। ਹੁਣ ਚੱਕਰੀ ਆਪਾਂ ਬਦਲਦੇ ਹਾਂ। ਹੁਣ ਸੰਗਤ ਜੀ, ਹੁਣ ਆ ਮੈਂ ਚੱਕਰੀ ਕੱਢੀ, ਜਗ੍ਹਾ ਤੇ ਹੀ ਸੀ, ਜਗ੍ਹਾ ਛੱਡੇ ਬਗੈਰ ਦੋਨੋਂ ਪਾਸੇ ਜੋ ਹੈ ਚੱਕਰੀ ਹੋਈ। ਇੱਕ ਪਾਸੇ ਤੇ ਜਮਾਂ ਹੀ ਮੈਨੂੰ ਪਿਰੋਤਾ। ਹੁਣ ਜਿਹੜੀ ਚੱਕਰੀ ਮੈਂ ਇਸ ਪਾਸੇ ਕੱਢੀ, ਕਿਉਂਕਿ ਸ਼ਸਤਰ ਗਾਹਾਂ ਸੀ, ਸ਼ਸਤਰ ਗਾਹਾਂ ਹੋਣ ਕਰਕੇ ਮੈਂ ਕੁਝ ਕਿਰਪਾਨਾਂ ਕੱਟ ਪਾ ਰਿਹਾ ਸੀ, ਪਰ ਮੇਰੀ ਪਿੱਠ ਜੋ ਹੈ, ਮੇਰੇ ਪਿੱਠ ਵਾਲੇ ਪਾਸੇ ਜਿਹੜਾ ਵੀ ਕੋਈ ਹੈ ਉਸ ਨੇ ਮੈਨੂੰ ਪਿਰੋ ਦੇਣਾ।
ਤੇ ਗੱਲ ਇਹ ਹੈ ਕਿ ਜਗ੍ਹਾ ਤੇ ਰਹਿ ਕੇ ਜਿਹੜਾ ਕੰਮ ਹੈ, ਜਗ੍ਹਾ ਤੇ ਰਹਿ ਕੇ ਚੱਕਰੀਆਂ ਘੇਰੇ ਦੇ ਵਿੱਚ ਨਹੀਂ ਚੱਲ ਸਕਦੀਆਂ। ਤੇ ਸੰਗਤ ਜੀ, ਆਹ ਹੁਣ ਤੁਸੀਂ ਕੁਝ scenarios ਵੇਖੇ ਜਿਹਦੇ ਵਿੱਚ ਫਰੰਟ ਫੇਸਿੰਗ ਵਾਰ ਹੋਏ, ਚੱਕਰੀਆਂ ਹੋਈਆਂ। ਇਹ ਜੇ ਘੇਰਾ ਪਿਆ ਹੋਵੇ ਉਦੋਂ ਉਸ ਮੌਕੇ ਜੋ ਹੈ ਆਪਣਾ ਅਭਿਆਸ ਕਰੀਏ ਤੇ ਆਪ ਪਰਖੀਏ ਕਿ ਕੀ ਵਾਕਈ ਇਹ ਗੱਲਾਂ ਘੇਰੇ ਦੇ ਵਿੱਚ ਹੋ ਸਕਦੀਆਂ ਜਾਂ ਨਹੀਂ। ਤੇ ਸਾਡੇ ਮੁਤਾਬਿਕ ਤੇ ਨਹੀਂ ਹੋ ਸਕਦੀਆਂ, ਪਰ ਖੈਰ ਸਾਰਿਆਂ ਦਾ ਆਪੋ ਆਪਣਾ ਵਿਊ ਹੋ ਸਕਦਾ। ਤੇ ਹੁਣ ਜੀ ਘੇਰੇ ਦੇ ਵਿੱਚ ਕਿਹੋ ਜਿਹੇ ਵਾਰ, ਕਿਹੋ ਜਿਹੇ ਪੈਂਤਰੇ ਚਲਾਏ ਜਾਣ ਜਿਹਦੇ ਵਿੱਚ ਅਸੀਂ ਆਪਣੇ ਆਪ ਦਾ ਬਚਾਅ ਕਰਦੇ ਹੋਇਆਂ ਜੋ ਹੈ ਵੱਧ ਤੋਂ ਵੱਧ ਨੁਕਸਾਨ ਸਾਹਮਣੇ ਵਾਲੇ ਦਾ ਕਰ ਸਕੀਏ, ਤੇ ਉਹਨਾਂ ਗੱਲਾਂ ਤੇ ਆਉਂਦੇ ਆ। ਤੇ ਹੁਣ ਕਿਉਂਕਿ ਘੇਰੇ ਦੀ ਗੱਲ ਹੈ, ਜੇ ਘੇਰਾ ਹੋਵੇ ਉਦੋਂ ਕੱਲਾ ਇੱਕ ਸ਼ਸਤਰ ਜੋ ਹੈ ਉਹਦੇ ਨਾਲ ਮੇਰਾ ਬਚਾਅ ਨਹੀਂ ਹੋ ਸਕਦਾ ਜਿਹੜਾ ਯੋਧਾ ਆ। ਕਈ scenarios ਹੋ ਸਕਦੇ ਆ ਘੇਰੇ ਦੇ, ਪਰ ਅਸੀਂ ਇੱਕ ਸਿਨੈਰੀਓ ਪਿਕ ਕਰਨਾ ਚਾਹੁੰਦੇ ਆ ਜਿਹਦੇ ਵਿੱਚ ਯੋਧਾ ਆਪ ਤਿਆਰ ਬਰ ਤਿਆਰ ਹੋ ਕੇ ਜੇ ਜੰਗ 'ਚ ਉਤਰਦਾ ਤੇ ਢਾਲ ਕਿਰਪਾਨ ਤੋਂ ਘੱਟ ਦੀ ਗੱਲ ਉਹ ਕਦੇ ਨਹੀਂ ਕਰੇਗਾ। ਤੇ ਅਸੀਂ ਜੋ ਪ੍ਰਦਰਸ਼ਨ ਆਪ ਜੀਆਂ ਦੇ ਸਾਹਮਣੇ ਰੱਖਣਾ ਚਾਹੁੰਦੇ ਆ ਘੇਰੇ ਦਾ, ਜੋ ਇੱਕ ਸਿਨੈਰੀਓ ਪੇਸ਼ ਕਰਨਾ ਚਾਹੁੰਦੇ ਆ ਜੋ ਕਿ ਵਧੀਆ ਇੱਕ ਸਿਨੈਰੀਓ ਹੋ ਸਕਦਾ। ਤੇ ਹੁਣ ਅਗਲੇ scenarios ਜੋ ਹੈ ਅਸੀਂ ਢਾਲ ਕਿਰਪਾਨ ਦੇ ਨਾਲ ਆਪ ਜੀਆਂ ਦੇ ਸਨਮੁਖ ਪੇਸ਼ ਕਰਾਂਗੇ। ਤੇ ਸੰਗਤ ਜੀ, ਹੁਣ ਲੱਗੀ ਹੈ ਗੱਲ ਘੇਰੇ ਦੀ। ਹੁਣ ਘੇਰੇ ਦੀ ਗੱਲ ਇਹ ਦੋ ਸ਼ਸਤਰਾਂ ਤੋਂ ਬਗੈਰ ਕਰਨੀ ਜੋ ਹੈ ਅਧੂਰੀ ਹੈ। ਘੇਰਾ ਹੋਵੇ ਤੇ ਢਾਲ ਤੇ ਕਿਰਪਾਨ ਇਹ ਦੋਨੋਂ ਇਕੱਠੇ ਨਾ ਹੋਣ, ਗੱਲ ਪੂਰੀ ਕਦੇ ਨਹੀਂ ਬਣ ਸਕਦੀ। ਜੇ ਘੇਰੇ ਦੀ ਗੱਲ ਹੈ ਤੇ ਘੇਰੇ ਦੇ ਵਿੱਚ ਭਾਰੂ ਸ਼ਸਤਰ, ਖੰਡਾ ਜਾਂ ਤੇਗੇ, ਇਹਨਾਂ ਦਾ ਪ੍ਰਭਾਵ ਆਮ ਕਿਰਪਾਨਾਂ ਨਾਲੋਂ ਕਈ ਵੱਧ ਹੈ। ਇਤਿਹਾਸ ਦੇ ਵਿੱਚ ਜਿਵੇਂ ਜ਼ਿਕਰ ਹੈ ਬਾਬਾ ਦੀਪ ਸਿੰਘ ਜੀ ਦਾ, ਬਾਬਾ ਨੌਧ ਸਿੰਘ ਜੀ ਦਾ, ਬਾਬਾ ਬੰਦਾ ਸਿੰਘ ਬਹਾਦਰ, ਅਕਾਲੀ ਬਾਬਾ ਫੂਲਾ ਸਿੰਘ ਹੋ ਗਏ, ਇਹਨਾਂ ਦੇ ਹੱਥਾਂ ਦੇ ਜੇ ਸ਼ਸਤਰ ਆਪਾਂ ਦਰਸ਼ਨ ਕਰੀਏ ਤੇ ਵੱਡੇ ਖੰਡੇ, ਵੱਡੇ ਤੇਗੇ ਹੋਏ ਨੇ ਹਮੇਸ਼ਾ, ਕਿਉਂਕਿ ਉਹ ਜੰਗ ਯੁੱਧ ਦੇ ਘੇਰੇ ਦੇ ਵਾਰਾਂ ਨੂੰ ਕੱਟ ਕੇ ਘੇਰੇ ਤੋਂ ਬਾਹਰ ਨਿਕਲਣ ਦੇ ਵਿੱਚ ਬੜੇ ਕਾਰਗਰ ਨੇ। ਤੇ ਹੁਣ ਅਸੀਂ ਜੋ ਪ੍ਰਦਰਸ਼ਨ ਲੱਗੇ ਆ ਕਰਨ, ਉਹਦੇ ਵਿੱਚ ਵੀ ਅਸੀਂ ਢਾਲ ਕਿਰਪਾਨ, ਵੱਡੀ ਢਾਲ ਦੀ ਕਵਰੇਜ ਤੇ ਸੇਫਟੀ ਫੈਕਟਰ ਵਿਖਾਉਣ ਲਈ ਅਸੀਂ ਸੈਂਟਰ ਵਿੱਚ ਜੋ ਹੈ ਵੱਡੀ ਢਾਲ ਰੱਖੀ ਹੈ। ਬਾਕੀ ਸਾਰੇ ਸਿੰਘਾਂ ਦੇ ਹੱਥਾਂ ਦੇ ਵਿੱਚ ਜੋ ਹੈ ਛੋਟੀ ਢਾਲ ਕਿਰਪਾਨ ਹੈ ਉਹਨਾਂ ਦੇ ਸੇਫਟੀ ਦੇ ਤੌਰ ਤੇ। ਤੇ ਇਹ ਦਰਸ਼ਨ ਕਰਾਉਣ ਲਈ ਜੋ ਹੈ ਖੰਡੇ ਦਾ ਰੂਪ, ਖੰਡੇ ਦਾ ਪ੍ਰਭਾਵ ਇੱਕ ਘੇਰੇ ਦੇ ਉੱਤੇ ਕੀ ਪੈ ਸਕਦਾ, ਉਹ ਦਰਸ਼ਨ ਕਰਾਉਣ ਲਈ। ਤੇ ਹੁਣ ਇਹ ਵੀ ਖੰਡਾ ਜੋ ਹੈ ਸੇਫਟੀ ਫੈਕਟਰ ਨੂੰ ਮੁੱਖ ਰੱਖਦਿਆਂ ਹੋਇਆਂ ਤੇਜ਼ ਧਾਰ ਸ਼ਸਤਰ ਜੋ ਹੈ ਅਸੀਂ ਉਸ ਤੋਂ ਪਰਹੇਜ਼ ਕਰ ਰਹੇ ਹਾਂ। ਇਹ ਵੀ ਬਦਲ ਕੇ ਜੋ ਹੈ ਅਸੀਂ ਡੈਮੋ ਖੰਡਾ ਵਰਤ ਲੈਣਾ। ਹੁਣ ਇਸ ਸਿਨੈਰੀਓ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਇਹ ਵੇਖਣ ਦੀ ਕਿ ਕਿਹੜੇ ਪੈਂਤਰੇ, ਕਿਹੜੇ ਵਾਰ ਕਾਰਗਰ ਹੋ ਸਕਦੇ ਆ।
ਤੇ ਸੰਗਤ ਜੀ, ਹੁਣ ਆਪ ਜੀਆਂ ਨੇ ਵੇਖਿਆ ਕਿ ਘੇਰਾ ਖੋਲ੍ਹਣ ਲਈ ਮੈਂ ਚੱਕਰੀ ਵਰਤੀ, ਪਰ ਪਹਿਲਾਂ ਮੈਂ ਆਪਣੀ ਜਗ੍ਹਾ ਛੱਡੀ, ਵੱਡੇ ਹੱਥ ਜੋ ਹੈ ਸ਼ਸਤਰ ਦੇ ਚਲਾ ਕੇ, ਖੰਡੇ ਦੇ ਵੱਡੇ ਹੱਥ ਚਲਾ ਕੇ ਇੱਥੋਂ ਮੈਂ ਘੇਰਾ ਦੂਰ ਕੀਤਾ। ਘੇਰਾ ਦੂਰ ਕਰਕੇ ਤੇ ਫੇਰ ਚੱਕਰੀਆਂ ਚਲਾ ਕੇ ਕਿ ਕੋਈ ਵਾਰ ਮੇਰੇ ਤੇ ਨਾ ਆ ਜੇ, ਢਾਲ ਕਿਰਪਾਨ ਲਗਾਤਾਰ ਮੇਰੇ ਆਲੇ ਦੁਆਲੇ, ਮੈਂ ਆਪਣੇ ਸ਼ਸਤਰ ਆਪਣੇ ਆਲੇ ਦੁਆਲੇ ਘੁਮਾਏ ਕਿ ਕਿਸੇ ਦਾ ਵਾਰ ਮੇਰੇ ਤੇ ਨਾ ਆ ਜੇ। ਮੈਂ ਘੇਰੇ ਤੋਂ ਬਾਹਰ ਨਿਕਲਿਆ ਤੇ ਫਿਰ ਘੇਰੇ ਤੋਂ ਬਾਹਰ ਨਿਕਲ ਕੇ ਗਾਹਾਂ ਫਿਰ ਹੋਰ ਗਾਹਾਂ ਦੀ ਗਾਹਾਂ ਪੈਂਤਰੇ ਹੋਰ ਤੁਰਨਗੇ। ਉਹ ਅਸੀਂ ਇਸ ਇੱਕ ਸਿਨੈਰੀਓ ਹੋਰ ਸਾਡਾ ਰਹਿੰਦਾ, ਉਹ ਕਰਕੇ ਫਿਰ ਅਸੀਂ ਗਾਹਾਂ ਦੀ ਜੋ ਹੈ ਸਾਰੇ ਪੈਂਤਰੇ ਐਕਸਪਲੇਨ ਕਰਾਂਗੇ। ਤੇ ਹੁਣ ਇਸ ਸਿਨੈਰੀਓ ਦੇ ਵਿੱਚ ਐਵੇਂ ਹੋਇਆ ਕਿ ਮੈਂ ਘੇਰੇ ਤੋਂ ਬਾਹਰ ਨਿਕਲਣ ਵਿੱਚ ਕਾਰਗਰ ਹੋਇਆ। ਮੈਂ ਬਹੁਤ ਸੋਹਣੇ ਢੰਗ ਦੇ ਨਾਲ ਜੋ ਹੈ ਘੇਰਾ ਖੋਲ ਕੇ ਘੇਰੇ ਤੋਂ ਬਾਹਰ ਨਿਕਲ ਆਇਆ, ਪਰ ਕਹਿ ਲਓ ਕਿ ਇਹਦੇ ਵਿੱਚ ਮੇਰੇ ਕਿਸੇ ਵੈਰੀ ਦਾ ਨੁਕਸਾਨ ਨਹੀਂ ਹੋਇਆ, ਜਾਂ ਜੇ ਹੋ ਵੀ ਸਕਦਾ ਤੇ ਬਹੁਤ ਘੱਟ ਹੋਣਾ ਸੀਗਾ, 50-50 ਹੋਣਾ ਸੀ, ਕਿਉਂਕਿ ਮੈਂ ਆਪਣੀ ਵੀ ਸੇਫਟੀ ਦਾ ਧਿਆਨ ਰੱਖਣਾ ਸੀ। ਤੇ ਆਪਣੀ ਸੇਫਟੀ ਦਾ ਧਿਆਨ ਰੱਖਦਿਆਂ ਹੋਇਆਂ ਮੈਂ ਘੇਰੇ ਤੋਂ ਬਾਹਰ ਨਿਕਲਣਾ ਮੇਰੇ ਲਈ ਇੰਪੋਰਟੈਂਟ ਸੀ, ਪਰ ਕਿਉਂਕਿ ਓਵਰਆਲ ਪੈਂਤਰਾ ਉਸ ਚੀਜ਼ ਨੂੰ ਓਨਾ ਸਪੋਰਟ ਨਹੀਂ ਕਰ ਰਿਹਾ ਸੀਗਾ, ਮੇਰਾ ਵੈਰੀ ਵੀ ਕੋਈ ਬਹੁਤਾ ਜ਼ਖਮੀ ਨਹੀਂ ਹੋਇਆ ਇਹਦੇ ਵਿੱਚ। ਜੇ ਮੈਂ ਇਸ ਮੌਕੇ ਤੇ ਕਿਸੇ ਨੂੰ ਜ਼ਖਮੀ ਕਰਨ ਦੇ ਉੱਤੇ ਜੇ ਇੰਟੈਂਸ਼ਨਲੀ ਇੱਕ ਕੋਈ ਵਾਰ ਬਣਾ ਲੈਂਦਾ, ਜੇ ਮੈਂ ਇੱਕ ਸੈਕਿੰਡ ਵੀ ਜਾਂ ਫਰੈਕਸ਼ਨ ਵੀ ਆਪਣਾ ਵੇਸਟ ਕਰਦਾ ਤੇ ਇਹਨਾਂ ਦਾ ਵਾਰ ਮੇਰੇ ਤੇ ਬਣ ਜਾਣਾ ਸੀ। ਖਾਸ ਕਰਕੇ ਇੱਧਰ ਐ ਸ਼ੋਲਡਰ ਤੇ ਜਿਹੜਾ ਸਿੰਘ ਸੀ, ਇਹਨੇ ਸਿੱਧੀ ਜੋ ਹੈ ਹੂਲ ਮੇਰੇ ਤੇ ਬਣਾ ਦੇਣੀ ਸੀਗੀ, ਸਭ ਤੋਂ ਲਾਗੇ ਇਹ ਸੀ। ਤੇ ਮੈਂ ਮੇਰਾ ਪਹਿਲਾ ਵਾਰ ਵੇਲੇ ਘੇਰਾ ਖੋਲ੍ਹਣ ਵੇਲੇ ਮੈਂ ਧਿਆਨ ਇੱਕ ਤੇ ਕੀਤਾ ਸੀ, ਪਰ ਦੂਸਰੇ ਦੇ ਵਾਰ ਦਾ ਮੈਂ ਧਿਆਨ ਰੱਖਦਿਆਂ ਹੋਇਆਂ ਮੈਂ ਛੇਤੀ ਤੋਂ ਛੇਤੀ ਬਾਹਰ ਨਿਕਲਣਾ ਸੀ। ਇਸ ਕਰਕੇ ਮੈਂ ਬਹੁਤਾ ਸਮਾਂ ਖੜ੍ਹ ਨਹੀਂ ਸਕਿਆ ਤੇ ਮੈਂ ਕੋਈ ਵਾਰ ਇਹੋ ਜਿਹਾ ਨਹੀਂ ਬਣਾ ਸਕਿਆ ਕਿ ਮੈਂ ਕਿਸੇ ਇੱਕ ਨੂੰ ਬਹੁਤ ਚੰਗੇ ਤਰ੍ਹਾਂ ਜੋ ਹੈ ਝਾੜ ਦੇਵਾਂ। ਤੇ ਹੁਣ ਜੋ ਆਖਰੀ ਸਿਨੈਰੀਓ ਅੱਜ ਦੀ ਇਸ ਵੀਡੀਓ ਦੇ ਵਿੱਚ ਜੋ ਅਸੀਂ ਪੇਸ਼ ਕਰਨੀ ਚਾਹੁੰਦੇ ਹਾਂ, ਜੋ ਅਸੀਂ ਸਮਝਦੇ ਹਾਂ ਕਿ ਪਹਿਲੀ ਵੀਡੀਓ ਦੇ ਵਿੱਚ ਜੋ ਅਸੀਂ ਪੰਕਤੀਆਂ ਆਪ ਜੀ ਨੂੰ ਦੱਸੀ ਸੀ, ਧਸਿਓ ਕਟਕ ਮੈਂ ਝਟਕ ਦੈ ਕਛੂ ਨਾ ਸੰਕ ਵਿਚਾਰ, ਗਾਹਤ ਭਯੋ ਸੁਭਟਨ ਬਡੇ ਬਾਹਤ ਭਯੋ ਹਥਿਆਰ। ਤੇ ਇਹ ਧਸਿਓ ਕਟਕ ਮੈਂ ਝਟਕ ਦੈ, ਇਹਦੀ ਵਿਆਖਿਆ ਜੋ ਹੈ ਅਸੀਂ ਹੁਣ ਇਸ ਸਿਨੈਰੀਓ ਦੇ ਵਿੱਚ ਕਰਕੇ ਵਿਖਾਉਣ ਦੀ ਕੋਸ਼ਿਸ਼ ਕਰਾਂਗੇ।
ਸੋ ਸੰਗਤ ਜੀ, ਹੁਣ ਮੈਂ ਆਪਣਾ ਘੇਰਾ ਖੋਲ੍ਹਿਆ। ਜੋ ਘੇਰਾ ਖੁੱਲਿਆ ਤੇ ਤੁਸੀਂ ਵੇਖਿਆ ਇੱਕ ਸਿੰਘ ਤੇ ਜੋ ਹੈ ਧੌਣ ਦਾ ਵਾਰ ਬਣਿਆ। ਮੇਰੇ ਪਹਿਲੇ ਪੈਂਤਰੇ ਦੇ ਵਿੱਚ ਜੋ ਹੈ ਇੱਕ ਮੇਰਾ ਵੈਰੀ ਜੋ ਹੈ ਝਟਕਿਆ ਗਿਆ ਤੇ ਸਿੱਧੀ ਚੜ੍ਹਾਈ ਸੀ, ਧੱਸ ਕੇ ਚੜ੍ਹਾਈ ਸੀ, ਧਸਿਓ ਧੱਸ ਕੇ ਫੇਰ ਜੋ ਹੈ ਝਟਕਾ ਦਿੱਤਾ। ਤੇ ਹੁਣ ਉਸ ਇੱਕ ਪੈਂਤਰੇ ਦੇ ਵਿੱਚ ਇੱਕ ਵੈਰੀ ਜੋ ਹੈ ਵੱਢਿਆ ਗਿਆ। ਹੁਣ ਪੈਂਤਰਾ ਖੁੱਲ ਗਿਆ। ਹੁਣ ਮੈਂ ਘੇਰੇ ਚੋਂ ਬਾਹਰ ਨਿਕਲਿਆ। ਘੇਰੇ ਤੋਂ ਬਾਹਰ ਨਿਕਲ ਕੇ ਜੋ ਹੈ ਸਾਰਾ ਘੇਰਾ ਜਿਹੜਾ ਮੇਰੇ ਪਿੱਛੇ ਸੀ, ਉਹ ਸਾਰੇ ਘੇਰੇ ਨੂੰ ਮੈਂ ਆਪਣੇ ਸਾਹਮਣੇ ਲੈ ਲਿਆ ਕਿ ਮੇਰੇ ਪਿੱਠ ਪਿੱਛੇ ਨਾ ਕੋਈ ਹੋਵੇ ਜਿਹੜਾ ਪਿੱਛੋਂ ਵਾਰ ਕਰ ਦੇਵੇ। ਹੁਣ ਇਹ ਸਾਰੇ ਮੇਰੇ ਸਾਹਮਣੇ ਹੈ। ਹੁਣ ਇੱਥੋਂ ਮੈਂ ਆਪਣੀ ਰਣਨੀਤੀ ਫੇਰ ਵਰਤੂੰਗਾ। ਤੇ ਹੁਣ ਇੱਥੇ ਉਹ ਖਿਡਾਰੀ ਦੂਰ ਹੈ ਤੇ ਇਹ ਮੇਰੇ ਲਾਗੇ ਹੈ। ਹੁਣ ਮੈਂ ਇੱਥੋਂ ਜੇ ਉਧਰ ਜਾਣਾ ਚੂਜ਼ ਕਰਦਾ, ਮੇਰੇ ਦੂਰ ਜਾਣ ਦੇ ਵਿੱਚ ਇਹਨਾਂ ਨੇ ਇੱਥੋਂ ਮੈਨੂੰ ਘੇਰ ਲੈਣਾ ਤੇ ਮੈਂ ਉਧਰ ਨਹੀਂ ਜਾ ਸਕਦਾ। ਇਹ ਮੇਰੇ ਲਾਗੇ ਹੈ। ਇਹ ਮੇਰੇ ਲਾਗੇ ਹੋਣ ਕਰਕੇ ਜੋ ਹੈ ਮੈਂ ਆਪਣਾ ਪੈਂਤਰਾ ਇਹਦੇ ਤੇ ਲਗਾ ਕੇ ਜੋ ਹੈ ਗਾਹਾਂ ਨਿਕਲ ਜਾਣਾ। ਹੁਣ ਜਦੋਂ ਮੈਂ ਹੁਣ ਪੈਂਤਰਾ ਆਪਣਾ ਤੋਰੂੰਗਾ, ਪਹਿਲਾਂ ਘੇਰਾ ਸੀ, ਘੇਰੇ ਤੋਂ ਬਾਹਰ ਨਿਕਲਦਿਆਂ ਮੇਰੀ 1-2-1 ਦੀ ਲੜਾਈ ਹੋ ਗਈ, 1-2-1 ਦੀ ਝੜਪ ਹੋਈ, ਇੱਕ ਵਾਰ ਵੈਰੀ ਝਟਕਿਆ ਗਿਆ, ਮੈਂ ਬਾਹਰ। ਹੁਣ ਮੈਂ ਇੱਕ ਕੋਨਾ ਲੱਗਾ ਫੜਨ, ਇੱਕ ਅੱਧੇ ਵਾਰ ਦੀ ਜੋ ਹੈ ਵਰਤੋਂ ਹੋਣੀ ਹੈ ਤੇ ਉਸ ਤੋਂ ਬਾਅਦ ਦੇਖਦੇ ਹਾਂ ਫਿਰ ਹੋਰ ਕੀ ਗੱਲ ਬਣਦੀ ਹੈ। ਹੁਣ ਆਪਾਂ ਪੈਂਤਰਾ ਲੱਗੇ ਤੋਰਨ। ਸੰਗਤ ਜੀ, ਹੁਣ ਆਪਾਂ ਪੈਂਤਰਾ ਤੋਰ ਕੇ ਜੋ ਹੈ ਇੱਥੇ ਆਏ ਤੇ ਇੱਧਰ ਆਉਣ ਦੇ ਵਿੱਚ ਫੇਰ ਮੇਰੀ 1-2-1 ਦੀ ਲੜਾਈ ਹੋਈ। 1-2 ਹੂਲ ਬੰਦ ਹੱਥ ਦੇ ਵਾਰ ਜੋ ਹੈ ਉਹ ਕਰਕੇ ਫੇਰ ਘੇਰਾ ਜੋ ਹੈ ਇਹਨਾਂ ਨੇ ਕੱਸਣਾ ਸ਼ੁਰੂ ਕਰਤਾ ਕਿ ਕਿਉਂਕਿ ਮੈਂ ਲਾਗੇ ਵਾਲਾ ਕਿਨਾਰਾ ਫੜਿਆ ਸੀ, ਲਾਗੇ ਕਿਨਾਰਾ ਫੜਨ ਕਰਕੇ ਆ ਘੇਰਾ ਜਦੋਂ ਘੁੰਮ ਗਿਆ ਫੇਰ ਤੋਂ ਉਹੀ ਗੱਲ ਹੋਈ, ਉਹ ਕਿਨਾਰਾ ਦੂਰ ਰਹਿ ਗਿਆ ਤੇ ਇਹ ਲਾਗੇ, ਕਿਉਂਕਿ ਉਹ ਮੈਨੂੰ ਘੇਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਹੁਣ ਜੋ ਹੈ ਆਪਾਂ ਇੱਥੋਂ ਫੇਰ ਆਪਣਾ ਘੇਰਾ ਖੋਲਣ ਲੱਗੇ ਆ ਤੇ ਹੁਣ ਵੇਖਿਓ ਕਿ ਕੁਝ ਪੈਂਤਰਾ ਐਦਾਂ ਦਾ ਲੜਾਵਾਂਗੇ ਕਿ ਇਹ ਜਿੰਨੇ ਸਿੰਘ ਖੜੇ ਨੇ ਇਹ ਆਪਸ ਦੇ ਵਿੱਚ ਜੋ ਹੈ ਉਲਝ ਕੇ ਆਪਸ ਦੇ ਵਿੱਚ ਵੱਜੀ ਜਾਣਾ। ਸੰਗਤ ਜੀ, ਹੁਣ ਆਪ ਜੀਆਂ ਨੇ ਜਿਵੇਂ ਵੇਖਿਆ, ਜਿਵੇਂ ਇਹ ਸਾਰਾ ਪੈਂਤਰਾ ਚੱਲਿਆ, ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਘੇਰਾ ਖੋਲ੍ਹਿਆ, ਘੇਰੇ ਤੋਂ ਬਾਹਰ ਨਿਕਲ ਕੇ ਜੋ ਹੈ 1-2-1 ਦੀ ਲੜਾਈ ਹੋਈ। ਹੁਣ ਪਹਿਲੇ ਵਾਰ ਦੇ ਵਿੱਚ ਧੌਣ ਦਾ ਵਾਰ ਬਣਿਆ, ਵੈਰੀ ਝਟਕਿਆ ਗਿਆ, ਪੈਂਤਰਾ ਖੁੱਲਿਆ, ਘੇਰਾ ਖੁੱਲਿਆ, ਫਿਰ ਦੂਸਰੇ ਪਾਸੇ ਘੇਰਾ ਲਿਆ, ਹੂਲ ਦਾ ਵਾਰ ਬਣਾ ਕੇ ਫਿਰ ਜਦੋਂ ਪੈਂਤਰਾ ਫੇਰ ਤੋਰਿਆ, ਫਿਰ ਦੋ ਖਿਡਾਰੀਆਂ ਦੇ ਉੱਤੇ ਜੋ ਹੈ ਹੂਲਾਂ ਦੇ ਵਾਰ ਬਣੇ ਤੇ ਘੇਰਾ ਬਾਹਰੋਂ ਬਾਹਰ ਰੱਖਦਿਆਂ ਹੋਇਆਂ ਮੈਂ ਉਹ ਕੋਨੇ ਫੜੇ ਜੋ ਮੈਨੂੰ ਮੇਰੇ ਲਈ ਜੋ ਬਿਹਤਰੀ ਲੱਗੇ ਤੇ ਢਾਲ ਕਿਰਪਾਨ ਇਹ ਜੋ ਕੰਬੀਨੇਸ਼ਨ ਸੀ ਘੇਰੇ ਦੇ ਵਿੱਚ, ਇਸ ਤੋਂ ਘੱਟ ਦੀ ਗੱਲ ਕਰਨੀ ਜੋ ਹੈ ਬਣ ਨਹੀਂ ਸਕਦੀ। ਢਾਲ ਹੋਣ ਕਰਕੇ ਜੋ ਹੈ ਕਈ ਵੈਰੀਆਂ ਦੇ ਵਾਰਾਂ ਨੂੰ ਜੋ ਹੈ ਮੈਂ ਬਹੁਤ ਹੀ ਆਸਾਨੀ ਦੇ ਨਾਲ ਰੋਕੀ ਗਿਆ ਤੇ ਇਹ ਢਾਲ ਦੇ ਬਦੌਲਤ ਹੀ ਜੋ ਮੈਂ ਅੰਦਰ ਵੜ ਕੇ ਪੈਂਤਰਾ ਧਸਾ ਕੇ ਜੋ ਹੈ ਆਪਣੇ ਵਾਰ ਬਹੁਤ ਹੀ ਸੋਹਣੇ ਤਰੀਕੇ ਦੇ ਨਾਲ ਕਰਕੇ ਆਪਣਾ ਬਚਾਅ ਨਾਲੋਂ ਨਾਲ ਕਰੀ ਗਿਆ। ਤੇ ਇਹ ਸਾਰੀ ਵਿਆਖਿਆ ਜੋ ਹੈ ਜੋ ਮਹਾਰਾਜ ਨੇ ਸਾਨੂੰ ਪੰਕਤੀਆਂ ਬਖਸ਼ੀਆਂ, ਧਸਿਓ ਕਟਕ ਮੈਂ ਝਟਕ ਦੈ ਕਛੂ ਨਾ ਸੰਖ ਵਿਚਾਰ, ਗਾਹਤ ਭਯੋ ਸੁਭਟਨ ਬਡੇ ਬਾਹਤ ਭਯੋ ਹਥਿਆਰ। ਇਹਨਾਂ ਪੰਕਤੀਆਂ ਦੇ ਆਧਾਰ ਤੇ ਇਹ ਪੈਂਤਰਾ ਆਪ ਜੀਆਂ ਦੇ ਸਨਮੁਖ ਆਪਾਂ ਪੇਸ਼ ਕੀਤਾ ਜੀ। ਸੰਗਤ ਜੀ, ਇਹ ਜੋ ਪ੍ਰਦਰਸ਼ਨ ਆਪ ਜੀਆਂ ਨੇ ਵੇਖਿਆ, ਇਹ ਪ੍ਰਦਰਸ਼ਨ ਭਾਵੇਂ ਅਸੀਂ ਡੈਮੋ ਸ਼ਸਤਰਾਂ ਦੇ ਨਾਲ ਦਿੱਤਾ, ਪਰ ਫੇਰ ਵੀ ਜੋ ਹੈ ਅਸੀਂ ਇਹਨੂੰ ਬਹੁਤਾ ਅਗਰੈਸਿਵਲੀ ਹੋ ਕਰਕੇ ਆਪ ਜੀ ਨੂੰ ਸੇਫਟੀ ਫੈਕਟਰ ਨੂੰ ਮੁੱਖ ਰੱਖਦਿਆਂ ਹੋਇਆਂ ਨਹੀਂ ਵਿਖਾ ਪਾਏ। ਵਾਰ ਕੋਈ ਬਹੁਤੇ ਕਹਿ ਲਓ ਕਿ ਭਰਮੇ ਨਹੀਂ ਆਪਾਂ ਚਲਾਏ, ਪਰ ਫੇਰ ਵੀ ਤੁਸੀਂ ਸਾਰੀ ਵੀਡੀਓ ਵਿੱਚ ਵੇਖ ਸਕਦੇ ਹੋ ਪੈਂਤਰਿਆਂ ਦੇ ਸਿਰ ਤੇ ਜਿਹੋ ਜਿਹੇ ਪੈਂਤਰੇ ਚੱਲੇ ਤੇ ਜਿਹੋ ਜਿਹੇ ਕਹਿ ਲਓ ਕਿ ਮੂਵਮੈਂਟਸ ਹੋਏ, ਐਕਸ਼ਨਸ ਹੋਏ, ਵਾਰ ਚੱਲੇ, ਭਾਵੇਂ ਭਰਮੇ ਨਹੀਂ ਸਨ, ਪਰ ਚੀਜ਼ ਆਪ ਜੀਆਂ ਦੇ ਸਾਹਮਣੇ ਆਈ ਕਿ ਪੈਂਤਰੇ ਕਾਰਗਰ ਸਨ ਤੇ ਕੱਲੇ ਕੱਲੇ ਵਾਰ ਕੱਲੇ ਕੱਲੇ ਪੈਂਤਰੇ ਦੇ ਨਾਲ ਜੋ ਅਖੀਰਲਾ ਸਿਨੈਰੀਓ ਅਸੀਂ ਬੰਨਿਆ, ਉਹਦੇ ਵਿੱਚ ਹਰ ਇੱਕ ਪੈਂਤਰੇ ਦੇ ਨਾਲ ਜੋ ਹੈ ਬੈਰੀ ਝਟਕਿਆ ਗਿਆ। ਤੇ ਘੇਰੇ ਵਿੱਚ ਖੜ ਕੇ ਲੜਿਆ ਜਾਵੇ ਜਾਂ ਪੈਂਤਰਿਆਂ ਦੇ ਵਿੱਚ, ਤੇ ਪੈਂਤਰੇ ਕਿਹੋ ਜਿਹੇ ਹੋਣ, ਇਹ ਸਾਰਾ ਫਰਕ ਜੋ ਹੈ ਆਪ ਜੀਆਂ ਦੇ ਸਾਹਮਣੇ ਅਸੀਂ ਲਿਆਉਣਾ ਕੀਤਾ। ਸੰਗਤ ਜੀ, ਸਾਨੂੰ ਸਾਡਾ ਇਤਿਹਾਸ ਨਹੀਂ ਭੁੱਲਣਾ ਚਾਹੀਦਾ। ਇਤਿਹਾਸ ਬਾਰ-ਬਾਰ ਪੜ੍ਹਨ ਤੇ ਵਿਚਾਰਨ ਦੇ ਨਾਲ ਸਾਡੀ ਦ੍ਰਿੜਤਾ ਵਧੇਗੀ ਤੇ Shastarvidiya ਬਾਰੇ ਸਾਡੀ ਜਾਣਕਾਰੀ ਹੋਰ ਵਧੇਗੀ। ਜਿਵੇਂ ਗੱਤਕੇ ਦੀ ਸ਼ੁਰੂਆਤ ਚਾਰ ਘੂਰੇ ਜਾਂ ਚਾਰ ਪਹਿਰਾਂ ਤੋਂ ਹੁੰਦੀ ਹੈ, ਉਸੇ ਤਰ੍ਹਾਂ Shastarvidiya ਦੀ ਸ਼ੁਰੂਆਤ ਜੋ ਹੈ ਘੇਰੇ ਦੇ ਹੱਥਾਂ ਤੋਂ ਹੁੰਦਿਆਂ ਹੋਇਆਂ ਹੂਲਾਂ ਤੇ ਬੰਦ ਹੱਥ ਦੇ ਵਾਰਾਂ ਤੇ ਆਉਂਦੀ ਹੈ। ਇਹ ਜੰਗ ਯੁੱਧ ਦੇ ਸਿਨੈਰੀਓ ਤੇ ਡਿਪੈਂਡ ਕਰਦਾ ਕਿ ਕਿਹੜੀ ਚੀਜ਼ ਪਹਿਲਾਂ ਕਰਨੀ ਪੈ ਜੇ ਤੇ ਕਿਹੜੀ ਬਾਅਦ ਚ, ਪਰ ਜਦ ਜੰਗ ਤੁਰ ਪਿਆ ਇਹ ਦੋਨੋਂ ਹੱਥਾਂ ਦੇ ਨਾਲ ਹੀ ਹੈ ਜੋ ਯੋਧਾ ਆਪਣੇ ਆਪ ਨੂੰ ਜੰਗ ਦੇ ਮੈਦਾਨ ਚੋਂ ਕੱਢ ਸਕਦਾ। ਇਹਨਾਂ ਹੱਥਾਂ ਚੋਂ ਕਿਸੇ ਵੀ ਹੱਥ ਦੇ ਵਿੱਚ ਜੇ ਢਿਲਿਆਈ ਹੋਵੇ ਜਾਂ ਕੋਈ ਹੱਥ ਮਿਸਿੰਗ ਹੋਵੇ ਤੇ ਵੱਡੀਆਂ ਮੱਲਾਂ ਨਹੀਂ ਮਾਰੀਆਂ ਜਾ ਸਕਦੀਆਂ। ਜਿਵੇਂ ਕਿ ਇਤਿਹਾਸ ਵਿੱਚ ਸਾਡੇ ਸਿੰਘਾਂ ਨੇ, ਸੂਰਮਿਆਂ ਨੇ ਹਮੇਸ਼ਾ ਵੱਡੇ ਕਾਰਨਾਮੇ ਕੀਤੇ ਹੈ, ਜੰਗ ਯੁੱਧ ਦੇ ਮੋਰਚੇ ਬੜੇ ਚੜ੍ਹਦੀ ਕਲਾ ਦੇ ਨਾਲ ਫਤਿਹ ਕਰਨੇ ਕੀਤੇ ਹੈ। ਉਸ ਤੋਂ ਅਸੀਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਘੇਰੇ ਦੀ ਵਿੱਦਿਆ ਤੇ ਇੱਕ ਦੋ ਇੱਕ ਦੀ ਵਿੱਦਿਆ ਦੇ ਵਿੱਚ ਸਾਡੇ ਸਿੰਘ ਕਿੰਨੇ ਨਿਪੁੰਨ ਹੋਣਗੇ। ਸੰਗਤ ਜੀ, ਖਿਡਾਰੀਆਂ ਸਾਰਿਆਂ ਅੱਗੇ ਬੇਨਤੀ ਹੈ ਕਿ ਆਪਣੇ ਮਨ ਦੇ ਵਿੱਚ ਕਿਸੇ ਵੀ ਗੱਲ ਨੂੰ ਲੈ ਕੇ ਸ਼ੰਕਾ ਨਾ ਲਿਆਈਏ। ਜੇ ਮਨ 'ਚ ਕੋਈ ਸ਼ੰਕਾ ਆਵੇ ਤੇ ਜਿਵੇਂ ਗੁਰਬਾਣੀ ਦਾ ਫਰਮਾਨ ਹੈ, ਹੋਏ ਇਕੱਤਰ ਮਿਲੋ ਮੇਰੇ ਭਾਈ ਦੁਬਿਧਾ ਦੂਰ ਕਰੋ ਲਿਵ ਲਾਏ। ਆਪਣੇ ਅਖਾੜਿਆਂ ਦੇ ਵਿੱਚ ਆਪਣੇ ਸਿੰਘਾਂ ਦੇ ਨਾਲ ਸਾਰਿਆਂ ਨਾਲ ਰਲ ਮਿਲ ਕੇ ਵਿਚਾਰ ਵਟਾਂਦਰਾ ਕਰੀਏ ਤੇ ਕਿਸੇ ਵੀ ਆਉਂਦੀ ਗੱਲ ਦਾ ਜੋ ਹੈ ਆਪਾਂ ਨਿਚੋੜ ਕੱਢੀਏ ਤੇ ਤਿਆਰ ਬਰ ਤਿਆਰ ਰਹੀਏ। ਤੇ ਸਾਰਿਆਂ ਤੋਂ ਵੱਡੀ ਗੱਲ, ਬਾਣੀ ਬਾਣੇ ਦੇ ਧਾਰਨੀ ਹੋਈਏ, ਨਾਮ ਜਪੀਏ, ਸੇਵਾ ਕਰੀਏ, ਗੁਰਬਾਣੀ ਸੰਥਿਆ ਕਰੀਏ, ਜਿਹਦੇ ਕਰਕੇ ਸਾਡੇ ਅੰਦਰ ਜੋ ਹੈ ਸਬਰ, ਸੰਤੋਖ ਤੇ ਨਿਮਰਤਾ ਦੇ ਗੁਣ ਪੈਦਾ ਹੋਣ, ਜਿਨ੍ਹਾਂ ਦੇ ਕਰਕੇ ਜੋ ਹੈ ਅਸੀਂ ਸੰਤ ਸਿਪਾਹੀ ਦੇ ਮਾਰਗ ਤੇ ਤੁਰ ਸਕੀਏ। ਸੋ ਸੰਗਤ ਜੀ, ਇੰਨੀ ਸੇਵਾ ਦੇ ਨਾਲ ਇਹ ਵੀਡੀਓ ਦੀ ਸਮਾਪਤੀ ਹੈ। ਅੱਗੇ ਹੋਰ ਅਸੀਂ ਜੋ ਹੈ ਵੀਡੀਓ ਲੈ ਕੇ ਆਪ ਜੀਆਂ ਦੇ ਸਨਮੁਖ ਜੋ ਹੈ ਹਾਜ਼ਰ ਹੋਵਾਂਗੇ, ਜਿਸ 'ਚ ਅਸੀਂ ਜੋ ਅੱਜ ਪ੍ਰਦਰਸ਼ਨ ਕਰਕੇ ਵਿਖਾਇਆ ਢਾਲ ਕਿਰਪਾਨ, ਐਸ ਢਾਲ ਕਿਰਪਾਨ ਨੂੰ ਗਾਹਾਂ ਹੋਰ ਜੋ ਹੈ ਬ੍ਰੇਕ ਡਾਊਨ ਕਰਕੇ ਜੋ ਹੈ ਆਪ ਜੀਆਂ ਦੇ ਸਨਮੁਖ ਇਸ ਪੈਂਤਰੇ ਨੂੰ ਹੋਰ ਵਿਆਖਿਆ ਕਰਕੇ, ਬਖਿਆਨ ਕਰਕੇ ਆਪ ਜੀਆਂ ਦੇ ਸਨਮੁਖ ਰੱਖਾਂਗੇ। ਤਦ ਤੱਕ ਲਈ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।